ਕਰਾਵਾਂਗੇ। ਗੱਲ ਇਹ ਹੈ ਕਿ ਹੜ੍ਹਾਂ ਨੇ ਬਹੁਤ ਨੁਕਸਾਨ ਕਰਤਾ, ਤੁਹਾਡੇ ਘਰ ਦਾ ਜੀ ਚਲ ਗਿਆ। ਇਹ ਤੇ ਅਫਸੋਸ ਅਫਸੋਸ ਵਾਲੀ ਗੱਲ ਹੈ, ਬੰਦਾ ਤੇ ਵਾਪਸ ਨਹੀਂ ਆ ਸਕਦਾ। ਪਰ ਅਸੀਂ ਜਿੱਥੇ ਜਿੱਥੇ ਘਟਨਾ ਵਾਪਰੀ ਹੈ, ਚਾਰ ਚਾਰ ਲੱਖ ਰੁਪਈਆ ਜਿਹੜਾ ਉਹ ਦੇ ਰਹੇ ਹਾਂ। ਉਹ ਮੈਂ ਚੈੱਕ ਲੈ ਕੇ ਆਇਆ ਸੀਗਾ, ਮੈਂ ਕਿਹਾ ਚਲੋ ਤੁਹਾਨੂੰ ਦੇ ਦਿੰਦੇ ਹਾਂ, ਪਰ ਤੁਹਾਡੇ ਨਾਲ ਭੈਣ ਜੀ ਬਹੁਤ ਮਾੜੀ ਗੱਲ ਹੋਈ। ਆ ਜਾਓ, ਆ ਜਾਓ, ਆ ਜਾਓ।
ਚੁੱਪ ਚੁੱਪ ਚੁੱਪ।
ਨਾ ਨਾ ਨਾ, ਚੁੱਪ ਕਰੋ। ਹੁਣ ਨਹੀਂ ਭੈਣ ਜੀ, ਉਹਨਾਂ ਨੇ ਵਾਪਸ ਨਹੀਂ ਆਉਣਾ। ਬੇਟਾ ਆ ਜਾ ਤੂੰ ਵੀ, ਆ ਜਾ, ਆ ਜਾ, ਆ ਜਾ। ਨਹੀਂ ਨਹੀਂ, ਲਓ, ਆ ਜਾ, ਨਾ ਨਾ ਨਾ, ਲਓ ਲਓ ਲਓ। ਆਪਣਾ ਇੰਨਾ ਹੀ ਸਾਥ ਹੀ ਜ਼ਿੰਦਗੀ ਦਾ ਆਨਾ ਬਹਾਨਾ ਹੁੰਦਾ। ਤੇ ਆਪਾਂ ਹੋਰ ਵੀ ਕੋਸ਼ਿਸ਼ ਕਰਾਂਗੇ, ਮੈਂ ਕੋਸ਼ਿਸ਼ ਕਰੂੰਗਾ ਹੋਰ ਵੀ ਮਦਦ ਤੁਸੀਂ ਮਦਦ। ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਵੇਲੇ ਮਾਛੀਵਾਹਲਾ ਦੇ ਪਿੰਡ ਦੇ ਬਾਹਰ ਖੜੇ ਹਾਂ। ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ ਪੰਜਾਬ ਦਾ, ਹੜ੍ਹਾਂ ਨੇ ਅਜਨਾਲੇ ਦਾ ਬਹੁਤ ਨੁਕਸਾਨ ਕੀਤਾ। ਸਾਡੀਆਂ ਫਸਲਾਂ ਵੀ ਗਈਆਂ, ਸਾਡੇ ਡੰਗਰ ਵੱਛਾ ਵੀ ਗਿਆ, ਸਾਡੀਆਂ ਸੜਕਾਂ, ਹਸਪਤਾਲ ਸਭ ਕੁਝ ਬਰਬਾਦ ਹੋ ਗਿਆ। ਪਰ ਸਾਡੇ ਕੁਝ ਬਹੁਤ ਪਿਆਰੇ ਜੀ ਜਿਹੜੇ ਸੀਗੇ, ਬਹੁਤ ਪਿਆਰੇ ਸਾਡੇ ਸਾਥੀ ਜਿਹੜੇ ਸੀ, ਉਹ ਵੀ ਸਾਨੂੰ ਸਾਥ ਛੱਡ ਗਏ, ਹੜ੍ਹਾਂ ਦੇ ਵਿੱਚ ਰੁੜ ਗਏ। ਇੱਥੇ ਹੀ ਸਰਦਾਰ ਅਜੀਤ ਸਿੰਘ ਹੋਣੀ ਜਿਹੜੇ ਜਦੋਂ ਪਾਣੀ ਆਇਆ ਸਤਾਈ ਤਰੀਕ ਨੂੰ ਤੇ ਉਦੋਂ ਪਾਣੀ ਦੇ ਵਿੱਚ ਉਹ ਰੁੜ ਗਏ ਸੀਗੇ। ਉਹਨਾਂ ਦੀ ਲਾਸ਼ ਵੀ ਤਿੰਨ ਚਾਰ ਦਿਨ ਬਾਅਦ ਮਿਲੀ ਤੇ ਉਹਨਾਂ ਦਾ ਅਸੀਂ ਪੋਸਟਮਾਰਟਮ ਕਰਾ ਕੇ ਤੇ ਅੱਜ ਸਰਕਾਰ ਵੱਲੋਂ ਮੈਂ ਚਾਰ ਲੱਖ ਰੁਪਈਆ, ਉਹਨਾਂ ਦੀ ਪਤਨੀ ਮੇਰੇ ਕੋਲ ਖੜੇ ਆ, ਉਹਨਾਂ ਦਾ ਬੇਟਾ ਖੜਾ, ਉਹਨਾਂ ਨੂੰ।
ਪੰਜਾਬ ਨਿਊਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਪਲ ਇੱਕ ਖਬਰ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਚੈਨਲ ਵਿੱਚ ਖਬਰਾਂ ਅਤੇ ਇਸ਼ਤਿਹਾਰ ਲਗਾਉਣ ਲਈ ਸੰਪਰਕ ਕਰੋ।